ਸਤਿਗੁਰੂ ਨਾਮ ਤੇ ਆਪ ਜਾਣਦੇ ਨੇ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਅੱਜ ਸਪੈਸ਼ਲ ਤੌਰ ਤੇ ਗੁਰਦੁਆਰਾ ਸਾਹਿਬ ਆਏ ਨੇ ਪ੍ਰਬੰਧਕਾਂ ਵੱਲੋਂ, ਕਿਉਂਕਿ ਅਸੀਂ ਗਵਾਚ ਗਏ ਹਾਂ ਅੰਗਰੇਜ਼ੀ 'ਚ। ਅੱਜ ਗੁਰਮੁਖ ਪਰਿਵਾਰ ਨੇ ਅਖੰਡ ਪਾਠ ਸਾਹਿਬ ਦੀ ਸੇਵਾ ਕਰਾਈ ਹੈ। ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਅਖੰਡ ਪਾਠ ਸਾਹਿਬ ਦੀ ਸੇਵਾ ਕਰਾਈ, ਉਹਨਾਂ ਦਾ ਪ੍ਰਬੰਧਕਾਂ ਵੱਲੋਂ ਤਹਿ ਦਿਲੋਂ ਧੰਨਵਾਦ ਹੈ ਜੀ। ਗੁਰੂ ਪਿਆਰਿਓ, ਉਹਨਾਂ ਗੁਰਮੁਖ ਪਿਆਰਿਆਂ ਦਾ ਇਹ ਵਿਚਾਰ ਸੀ ਕਿ ਸਾਡਾ ਨਾਮ ਸੰਗਤ ਵਿੱਚ ਨਾ ਅਨਾਉਂਸ ਕੀਤਾ ਜਾਵੇ। ਵਰਗੇ ਹਰਭਜਨ ਤੇ ਬੀਬੀ ਅਮਨਦੀਪ ਕੌਰ। 1000 ਰੁਪਏ ਸੇਵਾ ਗੁਰੂ ਘਰ ਦੀ ਬਖਸ਼ਿਸ਼ ਜੀ।
ਸੰਤ ਜਨਾ ਮਿਲ ਪਾਈਐ। ਸੰਤ ਜਨਾ ਮਿਲ ਪਾਈਐ, ਰਸਨਾ ਨਾਮ ਬੜਾ। ਜਿਨ ਪਾਇਆ ਆਪਣਾ। ਜਿਨ ਪਾਇਆ ਆਪਣਾ, ਆਏ ਤਿਸੈ ਗਣਾ। ਇਕ ਖਿਨ ਤਿਸ ਬਿਨ ਜੀਵਣਾ। ਇਕ ਖਿਨ ਤਿਸ ਬਿਨ ਜੀਵਣਾ, ਬਿਰਥਾ ਜਨਮ ਜਣਾ। ਬਿਰਥਾ ਜਨਮ ਜਣਾ।
ਬਿਰਥਾ ਜਨਮ ਜਣਾ। ਜਲ ਥਲ ਮਹੀਅਲ ਪੂਰਿਆ।
ਜਲ ਥਲ ਮਹੀਅਲ ਪੂਰਿਆ। ਰਵਿਆ ਵਿੱਚ ਬਣਾ। ਸੋ ਪ੍ਰਭ ਚਿਤ ਨ ਆਵਈ, ਕਿਤੜਾ ਚੁਗਣਾ। ਜਿਨੀ ਰਾਵਿਆ ਸੋ ਪ੍ਰਭੂ, ਤਿਨਾ ਭਾਗ ਬਣਾ। ਹਰ ਦਰਸ਼ਨ ਕੋ ਮਨ ਲੋਚਦਾ। ਨਾਨਕ ਪਿਆਸ ਮਨਾ ਚੇਤ ਮਿਲਾਏ ਸੋ ਪ੍ਰਭੂ, ਜੇ ਚੇਤ ਮਿਲਾਏ ਸੋ ਪ੍ਰਭੂ, ਤਿਸ ਕੈ ਪਾਏ ਲਗਾ।
ਚੇਤ ਮਿਲਾਏ ਓ ਪ੍ਰਭੂ। ਚੇਤ ਮਿਲਾਏ ਓ ਪ੍ਰਭੂ, ਤਿਸ ਕੇ ਪਾਏ ਲਗਾ। ਆਏ ਚੇਤ ਗੋਬਿੰਦ ਆਰਾਧੀਐ, ਚੇਤ ਗੋਬਿੰਦ ਆਰਾਧੀਐ, ਚੇਤ ਗੋਬਿੰਦ ਆਰਾਧੀਐ।
ਓਕੇ।
ਅੱਜ ਤੋਂ ਚੇਤ ਦਾ ਮਹੀਨਾ ਆਰੰਭ ਹੋਇਆ ਹੈ, ਨਵੇਂ ਸਾਲ ਦੀ ਆਰੰਭਤਾ ਹੈ। ਸਤਿਗੁਰੂ ਰਹਿਮਤ ਕਰਨ, ਸਮੂਹ ਸੰਗਤਾਂ ਨੂੰ ਨਵੇਂ ਮਹੀਨੇ ਦੀਆਂ ਲੱਖ ਲੱਖ ਵਧਾਈਆਂ ਜੀ। ਸਤਿਗੁਰੂ ਦੀ ਰਹਿਮਤ ਹੋਵੇ, ਨਵਾਂ ਮਹੀਨਾ ਸਭ ਦੇ ਲਈ ਚੜ੍ਹਦੀ ਕਲਾ ਵਾਲਾ ਹੋਵੇ। ਤੇ ਸਤਿਗੁਰਾਂ ਦੇ ਚਰਨਾਂ ਵਿੱਚ ਬੇਨਤੀ ਹੈ, ਸਤਿਗੁਰਾਂ ਦੀਆਂ ਰਹਿਮਤਾਂ ਲੈਣ ਲਈ ਸੰਗਤਾਂ ਆਈਆਂ ਨੇ, ਸਭ ਨੂੰ ਜੀ ਆਇਆਂ, ਸਭ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ।
ਬਹੁਤ ਇਤਿਹਾਸਕ ਜਗ੍ਹਾ ਹੈ, ਕੀ ਕਹਿਣਾ ਚਾਹੋਗੇ ਸੰਗਤਾਂ ਲਈ, ਕਿਹੋ ਜਿਹੇ ਪ੍ਰੋਗਰਾਮ ਹੁੰਦੇ ਨੇ ਇੱਥੇ?
ਇਹ ਅੱਛਾ, ਇਹ ਗੁਰਦੁਆਰਾ ਸਾਹਿਬ ਸ਼ਹੀਦ ਬਾਬਾ ਗੋਦੜੀਆ ਸਿੰਘ ਜੀ ਮਹਾਰਾਜ ਦਾ ਮਹਾਨ ਪਵਿੱਤਰ ਸਥਾਨ ਹੈ। ਇੱਥੇ ਹਰ ਮਹੀਨੇ ਸੰਗਰਾਂਦ ਦੇ ਪਵਿੱਤਰ ਦਿਹਾੜੇ 'ਤੇ ਦੂਰੋਂ ਨੇੜਿਓਂ ਬਹੁਤ ਸਾਰੀਆਂ ਸੰਗਤਾਂ ਆਉਂਦੀਆਂ ਨੇ, ਸਤਿਗੁਰਾਂ ਦੇ ਚਰਨਾਂ ਵਿੱਚ ਸੀਸ ਨਿਵਾਉਂਦੇ ਨੇ ਤੇ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ। ਸੋ ਸ਼ਹੀਦਾਂ ਸਿੰਘਾਂ ਦੀਆਂ ਰਹਿਮਤਾਂ ਨੂੰ ਲੈਣ ਦੇ ਲਈ ਬਹੁਤ ਦੂਰ ਦੁਰਾਡੇ ਤੋਂ ਸੰਗਤਾਂ ਨੂੰ ਇੱਥੇ ਦਰਸ਼ਨ ਦਿੰਦੇ ਨੇ। ਸਤਿਗੁਰੂ ਰਹਿਮਤ ਕਰਨ, ਸਭ ਨੂੰ ਜੀ ਆਇਆਂ, ਸਭ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਇੰਨੀਆਂ ਹੀ ਬੇਨਤੀਆਂ ਨਾਲ ਇੱਕ ਵਾਰੀ ਫੇਰ ਸਮੂਹ ਸੰਗਤ ਦਾ ਧੰਨਵਾਦ ਕਰਦਾ ਹੋਇਆ ਫਤਿਹ ਬੁਲਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਹੋਲੇ ਮਹੱਲੇ ਤੇ ਅਸੀਂ ਸਾਰੇ ਹੀ ਗੁਰਦੁਆਰਾ ਸ਼ਹੀਦ ਬਾਬਾ ਗੋਦੜੀਆ ਸਿੰਘ ਜੀ ਪ੍ਰਧਾਨ ਸਰਦਾਰ ਜਗਤਾਰ ਸਿੰਘ ਜੀ, ਲੱਖਾ ਸਿੰਘ ਜੀ, ਮੋਹਨ ਸਿੰਘ ਜੀ ਅਤੇ ਰਘਵੀਰ ਸਿੰਘ ਜੀ, ਅਸੀਂ ਸਾਰੇ ਹੀ ਕਮੇਟੀ ਵਾਲੇ ਪਿੰਡ ਤਲਵੰਡੀ ਜੱਟਾਂ ਵਾਲੇ ਅਤੇ ਇਲਾਕਾ ਨਿਵਾਸੀ ਹੋਲਾ ਮਹੱਲਾ ਬਹੁਤ ਹੀ ਧੂਮਧਾਮ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਮਨਾ ਰਹੇ ਹਾਂ, ਜਿਹੜਾ ਕਿ ਪਰਮਾਤਮਾ ਸਾਡੇ ਪਿੰਡ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਅਸੀਂ ਵਿਜੇਪਾਲ ਤੇਜੀ ਭਾਜੀ ਦਾ ਪੱਤਰਕਾਰ ਹੋਣ ਦੇ ਨਾਤੇ ਵੀ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡੇ ਨਾਲ ਇਹਨਾਂ ਨੇ ਸਹਿਯੋਗ ਦੇ ਕੇ ਆ ਜਿਹੜੀ ਗੁਰਦੁਆਰਾ ਸ਼ਹੀਦ ਬਾਬਾ ਗੋਦੜੀਆ ਸਿੰਘ ਜੀ ਤੇ ਸੜਕ ਤੇ ਲੁੱਕ ਪਈ ਆ, ਅੱਜ ਅਸੀਂ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਦਾ ਸਨਮਾਨ ਕਰਾਂਗੇ ਅਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹੁਣ ਮੈਂ ਸਾਰੇ ਹੀ ਆਏ ਹੋਈ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਹੈ, ਬੜਾ ਇਤਿਹਾਸਕ ਗੁਰਦੁਆਰਾ, ਆਉਣ ਵਾਲੇ ਸਮੇਂ ਵਿੱਚ ਕਿਹੜਾ ਵੱਡਾ ਮੇਲਾ ਹੋਣ ਜਾ ਰਿਹਾ ਇੱਥੇ, ਉਹਦੇ ਬਾਰੇ ਕੋਈ ਮੈਸੇਜ ਦੇਣਾ ਚਾਹੋਗੇ?
ਸਾਡੇ ਸ਼ਹੀਦ ਬਾਬਾ ਗੋਦੜੀਆ ਸਿੰਘ ਜੀ ਦਾ ਜਿਹੜਾ ਇਤਿਹਾਸਕ ਮੇਲਾ, ਉਹ 2 ਹਾੜ ਨੂੰ ਲੱਗਦਾ ਜੂਨ ਨੂੰ ਦਾ ਮਹੀਨਾ ਹੁੰਦਾ ਉਦੋਂ, ਅਤੇ ਅਸੀਂ ਸਾਰੀ ਹੀ ਸਾਧ ਸੰਗਤ ਦੂਰੋਂ ਨੇੜਿਓਂ, ਜਿਹੜੇ ਕਿ ਦਿੱਲੀ ਤੋਂ, ਮੇਰਠ ਤੋਂ, ਲੁਧਿਆਣੇ ਤੋਂ, ਜਿਹੜੀ ਸਾਡੀ
ਜੀ।
ਬਰਾਦਰੀ ਆ ਜੁਲਾਹਾ, ਉਹ ਇੰਗਲੈਂਡ ਤੋਂ ਬਾਹਰੋਂ ਵੀ ਬਹੁਤ ਸਾਰੇ ਆਉਂਦੇ ਹਨ। ਉਹ ਆਪਣੇ ਤਾਲੁਕਾਤ ਇਸ ਗੁਰਦੁਆਰੇ ਦੇ ਨਾਲ ਸਾਡਾ ਬਹੁਤ ਲੰਮਾ ਚੌੜਾ ਰੱਖਦੇ ਆ ਅਤੇ ਬਹੁਤ ਹੀ ਮਾਨਤਾ ਹੈ ਇਸ ਗੁਰਦੁਆਰਾ ਸਾਹਿਬ ਦੀ। 1.5 ਖੇਤ ਜ਼ਮੀਨ ਦਾ ਸਾਨੂੰ ਦਾਨ ਦਿੱਤਾ ਅਤੇ ਸਰਦਾਰ ਜਗਤਾਰ ਸਿੰਘ ਜੀ ਦੀ ਰਹਿਨੁਮਾਈ ਹੇਠ ਇਹ ਜਿਹੜਾ ਸਾਡਾ ਹਾਲ ਬਣਿਆ ਅਤੇ ਬਹੁਤ ਹੀ ਗੁਰਦੁਆਰਾ ਸਾਹਿਬ ਸਾਡਾ ਤਰੱਕੀ ਵਿੱਚ ਹੈ। ਅਸੀਂ ਬਹੁਤ ਹੀ ਸਾਰੀ ਸਾਧ ਸੰਗਤ ਦੇ ਤਹਿ ਦਿਲੋਂ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਉਸ ਤੋਂ ਅੱਗੇ ਬੇਨਤੀ ਕਰਾਂਗਾ ਜੀ, ਪਰਮਜੀਤ ਸਿੰਘ ਜੀ ਲੁਧਿਆਣਾ, 1100 ਰੁਪਏ ਸੇਵਾ ਹੋਈ ਹੈ।